ਸਾਡੇ ਗੁਰੂ, ਗੁਰੂ ਗ੍ਰੰਥ ਸਾਹਿਬ। ਤੇ ਜਦੋਂ ਅੰਮ੍ਰਿਤ ਤਿਆਰ ਹੁੰਦਾ ਹੈ, ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਜਪੁਜੀ ਸਾਹਿਬ, ਦਸ਼ਮੇਸ਼ ਪਾਤਸ਼ਾਹ ਦੀ ਬਾਣੀ ਗੁਰੂ ਗੋਬਿੰਦ ਸਿੰਘ ਜੀ ਦੀ ਜਾਪੁ ਸਾਹਿਬ, ਉਹਨਾਂ ਦੀ ਬਾਣੀ ਤ੍ਵਪ੍ਰਸਾਦਿ ਸ੍ਵਯੇ, ਉਹਨਾਂ ਦੀ ਬਾਣੀ ਕਬਿਓ ਬਾਚ ਬੇਨਤੀ ਚੌਪਈ ਤੇ ਗੁਰੂ ਅਮਰਦਾਸ ਜੀ ਦੀ ਬਾਣੀ ਆਨੰਦ ਸਾਹਿਬ। ਫੇਰ ਅਸੀਂ ਪੰਜ ਕਕਾਰ ਇੱਕੋ ਜਿਹੇ ਪਾਉਨੇ ਆ। ਦੁਨੀਆ ਦੇ ਕਿਸੇ ਵੀ ਖਿੱਤੇ 'ਚ ਰਹੀਏ, ਅਸੀਂ ਵਾਸੀ ਹਾਂ ਅਨੰਦਪੁਰ ਸਾਹਿਬ ਦੇ। ਮੈਂ ਸਮਝਦਾ ਕੌਮ ਦੇ ਵਿੱਚ ਕੋਈ ਵਖਰੇਵਾ ਨਹੀਂ, ਕੌਮ ਇੱਕ ਵਾ, ਇੱਕ ਰਵੇਗੀ। ਸਾਡੀਆਂ ਰਗਾਂ ਦੇ ਵਿੱਚ ਕਲਗੀਧਰ ਪਾਤਸ਼ਾਹ ਦਾ ਖੂਨ ਹੈ ਤੇ ਪੰਥ ਦੇ ਨਾਲ ਵਫਾਦਾਰੀਆਂ ਸਾਨੂੰ ਗੁਰੂ ਨੇ ਸਿਖਾਈਆਂ। ਹਮੇਸ਼ਾ ਹੀ ਪੰਥ ਦੇ ਸੇਵਾਦਾਰ ਹਾਂ ਤੇ ਸੇਵਾਦਾਰ ਰਵਾਂਗੇ। ਇੱਕ ਮਾਂ-ਬਾਪ ਨੇ ਜਿਹੜੇ ਕਿ ਚਿੱਟੇ ਦੇ ਆਦੀ ਆ, 1,80,000 ਦੇ ਵਿੱਚ ਆਪਣਾ ਪੁੱਤ ਵੇਚਤਾ। ਇਹ ਪੰਜਾਬ ਨਹੀਂ ਹੋ ਸਕਦਾ। ਇੱਥੇ ਸਾਡੀਆਂ ਮਾਵਾਂ ਨੇ ਧਰਮ ਦੇ ਲਈ ਬੱਚਿਆਂ ਦੇ ਟੁਕੜੇ ਟੁਕੜੇ ਕਰਕੇ ਝੋਲੀਆਂ ਦੇ ਵਿੱਚ ਪਵਾਏ ਆ, ਪਰ ਬੱਚਿਆਂ ਦੇ ਸੌਦੇ ਨਹੀਂ ਕੀਤੇ ਆ।